ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਤੋਕੜਾਂ ਗੱਭਣਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ। ਆਪਾਂ ਪਹੁੰਚੇ ਹਾਂ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਵਧੀਆ ਹੀ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ, ਤੇ ਆਹ ਬੜੀ ਪਹਿਲਣ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇਹ ਨਾ ਰਾਤੀ ਸੂਈ ਆ ਕੋਈ ਦਸ ਗਿਆਰਾਂ ਵਜੇ।
ਅੱਛਾ ਜੀ।
ਆਹ ਜੇਰ ਜੂਰ ਪਾਤੀ ਪ੍ਰੋਪਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੇਰ ਜੂਰ ਐਨ ਪ੍ਰੋਪਰ ਪਾਤੀ ਆ।
ਹਾਂ, ਰਾਤੀ ਕੋਈ ਦੋ ਵਜੇ ਜੇਰ ਸੁੱਟਤੀ ਨੇ। ਹਾਂ, ਦੋ ਕੇ ਸੁੱਟਤੀ ਜੇਰ।
ਠੀਕ ਹੈ ਜੀ। ਅੱਛਾ ਜੀ, ਤੇ ਜਵਾਕ ਇਹਦੇ ਪਿੱਛੇ?
ਹਾਂ, ਬਾਕੀ ਮੈਂ ਸਵੇਰੇ ਬੋਲਾ ਜੋ ਹੈ ਦੋ ਕਿਲੋ।
ਅੱਛਾ ਜੀ।
ਬਾਕੀ ਠੰਡੀ ਬੜੀ ਕੱਟੀ ਭਾਈ ਨਿਕਲੀ ਆ, ਬੜੀ ਠੰਡੀ ਕੱਟੀ, ਕਿਤੇ ਲੱਤ ਨਹੀਂ ਹਿਲਾਉਂਦੀ ਕਿਤੇ, ਬਹੁਤ ਹੀ ਸੀਲ ਸਾਲ ਬੜੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ। ਬਾਕੀ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਚੱਡਾ ਚੁੱਡਾ ਵੀ, ਤੇ ਬਾਕੀ ਦੋ ਕੁ ਲੀਟਰ ਬਾਈ ਕਹਿੰਦਾ ਕਿ ਚਵਾਈ ਇਹਦੀ ਮੈਂ ਕੀਤੀ ਆ, ਬੌਲਾ ਕੱਢਿਆ ਵਾ।
ਵੇਖੋ ਵੇਖੋ, ਲਿਆਓ ਭਾਈ ਦਾ। ਹਾਂ, ਕੱਟੀ ਮਗਰ
ਤੇ ਜਵਾਕ ਹੀ ਆ ਗਿਆ ਜੀ ਪਿੱਛੇ ਦੇ? ਲਓ ਜੀ, ਫੀਮੇਲ ਕਾਫ ਆ ਗਿਆ ਜੀ ਤੇ ਕੱਦ ਕਾਠ ਵੀ
ਤੇ ਚਾਰੇ ਦੰਦ ਨਹੀਂ, ਚਾਰ ਦੰਦ ਨਹੀਂ ਝੋਟੀ ਆ ਉਹ।
ਠੀਕ ਹੈ ਜੀ।
ਆਹ ਵੇਖੋ, ਆ ਵੇਲੋ, ਦੋਂਦੀ ਜੇ, ਦੋ ਦੰਦ ਪਈ ਆ, ਦੋ ਆ ਚੌਗੀਆ ਤੋੜਿਆ ਜੇ।
ਲਓ ਜੀ, ਚੈੱਕ ਕਰ ਸਕਦੇ, ਦੋ ਦੰਦ ਜੇ।
ਆ ਵੇਲੋ, ਆ ਲਾਗੇ ਮਾਰੋ ਕੈਮਰਾ ਚੱਜ ਨਾਲ।
ਠੀਕ ਹੈ, ਠੀਕ ਹੈ, ਆਉਂਦੇ ਦਿਖਣ ਦੇ। ਲਓ ਜੀ, ਚੈੱਕ ਕਰ ਸਕਦੇ ਜੀ, ਬਿਲਕੁਲ ਹਜੇ ਦੰਦਾਂ ਦੇ ਵਿੱਚ ਆ।
ਆ ਵੇਲੋ, ਦੀਦਾ ਨੀ ਪੂਰਾ ਦੋ ਦੰਦ ਜੇ ਭਾਈ ਕੱਟੀ ਆ।
ਤੇ ਆਹ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਆ। ਵੇਖ ਲਓ, ਜਵਾਕ ਵੀ ਥੱਲੇ।
ਇਹਨੂੰ ਮਾਰੋ ਕਰ ਕੈਮਰਾ, ਫਿਰ ਵੀਰ ਕੋ ਕਵੇ ਨਾ ਦੋਂਦੀ ਨਹੀਂ ਆ। ਦੋ ਦੰਦ ਜੇ, ਚੌਗੀਆ ਤੋੜੇ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚੱਲ ਜਾਂਦੀ ਬੱਚੇ ਦੇ ਬਿਨਾਂ ਗਾਂਹ ਜਾਣਾ ਨਹੀਂ। ਚੱਲ
ਲਓ ਜੀ, ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਸਿੰਗਲ ਹੱਡੀ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ। ਕਿੰਨਾ ਕੱਢੀ ਜਾਊਗੀ ਬਾਈ?
ਭਾਈ ਦੋਂਦੀ ਉਹ ਭਾਈ ਦਸ ਕਿਲੋ ਤੋਂ ਝੋਟੀ ਨਹੀਂ ਬਣਦੀ। ਸੀਲ ਵੇਖੋ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿੱਥੇ ਮਰਜ਼ੀ ਖਿਲਾਰ ਕੇ ਤੁਸੀਂ ਚਵਾਈ ਕਰ ਸਕਦੇ ਜੀ, ਹਜੇ ਪਹਿਲਣ ਆ।
ਇੱਧਰ ਇੱਧਰ ਹੋ ਪਹਿਲਣ ਆ, ਦੋਂਦੀ ਕੱਟੀ ਭਾਈ, ਸੀਲ ਤੇ ਵੇਖੋ ਕਿੱਡੀ ਏ।
ਲਓ ਜੀ, ਚੈੱਕ ਕਰ ਸਕਦੇ ਜੀ।
ਦੇਖੋ ਚਵਾਈ ਵੇਖੋ ਬੜੀ ਲੱਗੀ ਝੋਟੀ ਨੂੰ।
ਠੀਕ ਹੈ, ਠੀਕ ਹੈ। ਅੱਛਾ ਜੀ।
ਬਹੁਤ ਲੋ। ਹਾਂ, ਬਹੁਤ ਸੋਹਣਾ ਕਿੱਡਾ ਥਣ ਲੱਗਾ ਜੀ।
ਲਓ ਜੀ, ਥਣ ਥੂਣ ਐਨ ਸਪੈਸ਼ਲ ਲੱਗਾ ਤੇ ਨੋਕ ਵਾਲਾ ਥਣ ਲੱਗਾ ਪਿਆ ਵਾ।
ਸੀਲ ਭਾਈ ਬੜੀ ਆ, ਬਹੁਤੀ ਕੱਟੀ ਸੀਲ ਨਿਕਲੀ ਏ।
ਠੀਕ ਹੈ, ਠੀਕ ਹੈ।
ਆ ਜੇਰ ਵੇਲੋ ਪ੍ਰੋਪਰ ਪਾਤੀ ਸਾਰੀ।
ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ।
ਤੇ ਦੋ ਦੰਦ ਮੇਰਾ ਵੀਰ ਫੇਰ ਵੇਖ ਲਿਆ ਨਾ, ਕੋਈ ਕਵੇ ਬਸ ਦੋ ਦੰਦ ਨਹੀਂ ਹੈਗੀ। ਆ ਵੇਲੋ, ਚੌਗੀਆ ਤੋੜਿਆ ਜੇ।
ਠੀਕ ਹੈ, ਠੀਕ ਹੈ। ਲਓ ਜੀ, ਆ ਫੇਰ ਚੈੱਕ ਕਰ ਸਕਦੇ ਤੇ।
ਆਹ ਲੋ, ਉਂਗਲ ਲੰਘ ਜਾਂਦੀ ਵਿੱਚੋਂ ਦੀ। ਆ ਵੇਲੋ।
ਹਾਂਜੀ ਹਾਂਜੀ।
ਹਾਂ,
ਠੀਕ ਜੀ। ਤੇ ਸਿੰਗ ਵੀ ਆਪਾਂ ਰਿੰਗ ਸਿੰਗ ਕਹਿ ਸਕਦੇ ਹਾਂ ਇਹਨੂੰ ਆਪਾਂ, ਬਿਲਕੁਲ ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਵਾ। ਤੇ ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਆ ਗਿਆ ਪਿੱਛੇ, ਬਿਲਕੁਲ ਹੀ ਅਜੇ ਤਾਜ਼ਾ ਵਾ, ਗਿੱਲਾ ਨਾੜੂ ਅਜੇ।
ਰਾਤੀ ਸੂਈ ਭਾਜੀ, ਰਾਤੀ ਸੂਈ ਆ ਕੱਟੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ ਕੀ ਕਰਨਾ?
ਮੁੱਲ ਭਾਈ ਜਿੱਦੀ ਕੱਟੀ ਠੰਡੀ ਨਿਕਲੀ ਆ, ਇਹ ਬੋਲਾ ਹੀ ਸਵੇਰੇ ਦੋ ਕਿਲੋ ਚੋਇਆ ਵਾ ਬੱਚੇ ਬੁੱਚੇ ਨੂੰ ਛੱਡ ਕੇ।
ਹਾਂਜੀ। ਅੱਛਾ ਜੀ।
ਇਹਦਾ ਮੁੱਲ ਕਰਦਾ ਮੈਂ ਪਝੱਤਰ ਹਜ਼ਾਰ ਰੁਪਏ ਕੱਟੀ ਦਾ।
ਅੱਛਾ ਜੀ।
ਹਾਂ
ਹਾਂ ਨਾ।
ਹਾਂ ਨਾ ਭਾਈ, ਤਿਹੱਤਰ ਹਜ਼ਾਰ ਦੀ ਦੇਣੀ ਏ।
ਠੀਕ ਹੈ। ਲਓ ਜੀ,
ਆ ਜੇਰ ਕਰਾ ਦੋ ਫਿਰ ਪ੍ਰੋਪਰ ਪਾਤੀ ਇਹਨੇ।
ਲਓ ਜੀ, ਤਿਹੱਤਰ ਹਜ਼ਾਰ ਦੀ ਤੇ ਬਿਲਕੁਲ ਹੀ ਨਾਰਮਲ ਰੇਟ ਆ। ਚਲੋ ਕੋਈ ਵੀਰ ਸੇਵਾ ਵਾਲਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ ਤੇ।
ਹਾਂ, ਦੁੱਧ ਭਾਈ ਦਸ ਕਿਲੋ ਝੋਟੀ ਕਰੀ ਆ, ਠੰਡੀ ਤੀਰੀ ਸੀਲ ਸਾਰ ਝੋਟੀ ਵੇਖੋ।
ਤੇ ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਇਧਰ ਵੇਖੋ, ਲਿਆਓ ਉਧਰ, ਇੱਧਰ ਲਿਆਓ, ਇੱਧਰ ਵੇਖੋ। ਆਹ ਵੇਖੋ, ਸੀਲ ਬੜੀ ਇਹਦੇ,
ਲਓ ਜੀ, ਸੀਲੀਆਂ ਸੂਲੀਆਂ ਲਓ ਵੀ ਬਹੁਤ ਹੀ ਕਾਮਯਾਬ ਆ।
ਬਹੁਤੀ ਕੱਟੀ ਸੀਲ ਆ ਉਹ।
ਚੌਵਾਂ ਨੁੱਕਰਾਂ ਦਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਇੱਧਰ ਵੇਖੋ, ਜਿਹੜਾ ਮਰਜ਼ੀ ਬੰਨੇ ਬਹਿ ਜਾਓ ਕੱਟੀ ਨੂੰ।
ਠੀਕ ਹੈ, ਠੀਕ ਹੈ ਜੀ।
ਇਹ ਤਾਂ ਆਹ ਚੀਜ਼ਾਂ ਭਾਈ ਪਹਿਲਾਂ ਨਹੀਂ ਲੱਭਦੀਆਂ।
ਨਹੀਂ ਲੱਭਦੀਆਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਲਓ ਜੀ, ਬਾਕੀ ਪੁੜੇ ਪਾੜੇ ਜਿੱਦਾਂ ਚੌਕੀ ਦਾ ਐਵੇਂ ਕਰਮ ਵਾਲੀ ਨੇ ਦੁੱਧੋਂ ਤੁਰ ਪੈਣਾ ਵਾ।
ਹਾਂਜੀ।
ਤੇ ਤਿਹੱਤਰ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂ।
ਇਹ ਹਾਂ ਨਾ ਹੀ ਭਾਈ ਤਿਹੱਤਰ ਦੀ ਦੋ ਸੌ ਛੋਟ ਹੀ ਹੋਣੀ ਇੱਥੇ ਬਸ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਅੱਗੇ ਨੀਲੀ ਬੂਰੀ।
ਦੇਖੋ ਵੀਰ ਜੀ, ਅੱਠ ਕਿਲੋ ਦੁੱਧ ਜੇ, ਚਾਲੀ ਦਿਨਾਂ ਨੂੰ ਬਣੀ ਨੂੰ ਹੋਏ ਜੇ, ਮੈਂ ਗਰੰਟੀ ਨਹੀਂ ਕੋਈ ਦਿੰਦਾ ਇਹਦੀ।
ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਚਾਲੀ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਟੀਕਾ ਭਰੇ ਨੂੰ, ਤੇ ਅੱਠ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ।
ਤੇ ਜਮਾਂਦਰੂ ਅਗਲੇ ਥਾਂ ਦੀ ਤਿੰਨ ਜੇ,
ਠੀਕ ਹੈ ਜੀ। ਬਾਕੀ ਸੋਹਣ ਪੁਣਾ ਜਿਹੜਾ ਬਹੁਤ ਹੀ ਆ ਗਿਆ ਵਾ।
ਜਮਾਂਦਰੂ ਅਗਲੇ ਥਾਂ ਦੀ ਤਿੰਨ ਜੇ।
ਠੀਕ ਹੈ, ਠੀਕ ਹੈ। ਲਓ ਜੀ, ਜਮਾਂਦਰੂ ਤਿਲ ਜੇ ਅਗਲੇ ਥਾਂ ਦੀ। ਬਹਿਣੀ ਤੋਂ ਦੂਜਾ ਸਾਈਡ ਬਾਈ ਜੀ।
ਹਾਂਜੀ ਜੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਉਹਦਾ ਵੀ, ਤੇ ਪਿਓਰ ਨੀਲੀ ਤੇ ਬੂਰੀ। ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ ਤੁਹਾਨੂੰ।
ਆਹ ਵੇਖੋ, ਬਹਾਨੇ ਮਾਰੋ ਅਗਲੇ ਬੰਨੇ ਆ। ਵੇਖੋ, ਲਿਆਓ ਇੱਧਰ ਮੜਿਆ।
ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ।
ਆਪਾਂ ਭਾਈ ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਜੀ,
ਹਾਂ, ਵੱਧ ਨਹੀਂ ਆਪਾਂ ਕਹਿਣਾ, ਆਪਾਂ ਸੱਤ ਹੀ ਕਰਕੇ ਦੇਵਾਂਗੇ।
ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਰਿੰਗ ਇਹਦਾ ਵੀ ਆ ਗਿਆ, ਤੇ ਹੈ ਵੀ ਸਿੰਗਲ ਹੱਡੀ ਜੇ। ਤੇ ਬਣੀ ਨੂੰ ਵੀ ਬਾਈ ਦਾਦਾ ਕਿ ਚਾਲੀ ਕੁ ਦਿਨ ਦੇ ਆਸ-ਪਾਸ ਜਿਹੜਾ।
ਭਾਈ ਇਹਦੀ ਜੇ ਕਿਤੇ ਬਰੀਡ ਨਾਲ ਬੱਚੇ ਬੰਦਾ ਲਈ ਜਾਵੇ ਨਾ, ਤਾਂ ਕੋਈ ਗੱਲ ਹੀ ਨਹੀਂ ਕਹਿਣ ਵਾਲੀ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਕੋਈ।
ਮਤਲਬ ਜਮਾਂਦਰੂ ਦੀ ਤਿਲ ਲੱਗੜੀ ਆ, ਇਹਦੇ ਬੱਚੇ ਬੱਚੇ ਲਈ ਜਾਵੇ ਝੋਟੀ ਦੇ ਤੇ ਗਾਂਹ ਦੇ ਰੁਪਈਆਂ ਦੀ ਬੱਚੇ ਲੈ ਜਾਏਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਵੇਖੋ, ਵੇਖੋ ਕਿੰਨੀਆਂ ਦੇ ਵੇਖੇ ਲੱਗਾ ਤੁਹਾਨੂੰ।
ਲਓ ਜੀ, ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ, ਤਾਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ।
ਆਹ ਸਾਡੇ ਨਾ ਬੈਠੀ, ਆਹ ਬੈਠੀ ਝੋਟੀ ਨੇ ਪੈਰ ਧਰਤਾ ਮੜਿਆ, ਆਵਾਜ਼ ਲੱਥ ਕੇ ਕੁੜੀ ਝੋਟੀ ਪਾਈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਉਹ ਬੈਠੀ ਝੋਟੀ ਦਾ ਉੱਤੇ ਪੈਰ ਹੱਥ ਰੋਟ ਪਈ ਉਹਦਾ ਕਮਾਲ।
ਅੱਛਾ ਜੀ, ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਭਾਈ ਮੁੱਲ ਪੈਂਹਠ ਹਜ਼ਾਰ ਜੀ।
ਅੱਛਾ ਜੀ,
ਜਿਹੜੀ ਹਾਂ ਨਾ ਦੇਣੀ ਆਪਾਂ ਸੱਠ ਹਜ਼ਾਰ ਦੇਣੀ, ਭਾਵੇਂ ਵਿਕੇ ਤੇ ਭਾਵੇਂ ਨਾ ਵਿਕੇ।
ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਤੇ ਕੱਦ ਕਾਠ ਤੁਸੀਂ ਉਹਦੇ ਨਾਲ ਵੀ ਬਹੁਤ ਹੀ ਜ਼ਿਆਦਾ।
ਹਾਂ, ਭਾਵੇਂ ਵਿਕੇ ਤੇ ਨਾ ਵਿਕੇ, ਕਦੇ ਝੋਲਣੀ ਏ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਜਿਹਨੇ ਬਰੀਡ ਬਰਾੜ ਤਿਆਰ ਕਰਨੀ ਉਹਦੇ ਵਾਸਤੇ ਬਹੁਤ ਹੀ ਵਧੀਆ ਵਾ।
ਹਾਂ ਹਾਂ, ਬਾਕੀ ਪਿੱਠ ਪੁੜੇ ਵਾਲੀ ਨਹੀਂ ਹੈ, ਵੇਖੋ ਲਾ ਕੇ ਕੈਮਰਾ ਮਾਰੋ।
ਬਾਕੀ ਜਿਹੜਾ ਹਵਾਨੇ ਦੀਆਂ ਸਫਾਈਆਂ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਹਾਂ,
ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਦੇ।
ਸੱਠ ਹਜ਼ਾਰ ਦੀ ਭਾਈ ਹਾਂ ਨਾ ਹੀ ਹੋਣੀ ਜੀ।
ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਬਾਈ ਕਹਿੰਦਾ ਕਿ ਹਾਂ ਨਾ ਹੀ ਆ, ਜਿਹ ਚੋਂ ਛੋੜ ਹੀ ਹੋਣੀ ਸਿਰਫ।
ਆਹ ਡੇਅਰੀ ਚੋਂ ਭਾਈ ਮੱਝ ਆਈ ਜੀ।
ਡੇਅਰੀ ਚੋਂ।
ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਡੇਅਰੀ ਚੋਂ ਆਇਆ ਜੀ।
ਅੱਛਾ ਜੀ,
ਇਹ ਉਹ ਸਾਢੇ ਸੱਤਾਂ ਅੱਠਵਾਂ ਮਹੀਨਾ ਨੂੰ ਜਾਣੇ, ਸਾਢੇ ਸੱਤਾਂ ਹੀ ਹੋ ਗਈ ਆ।
ਠੀਕ ਆ।
ਦੁੱਧ ਕੋ ਤਿੰਨ ਕਿਲੋ ਹੈਗਾ ਜੀ ਹੁਣ, ਅੱਠੀ ਪਈ ਚੌਦੇ।
ਅੱਛਾ ਜੀ, ਠੀਕ ਆ।
ਸਾਢੇ ਸੱਤਾਂ ਦੀ ਚੈੱਕ ਕਰਾ ਲਈ, ਆਪਾਂ ਨੂੰ ਕਰਾਈ, ਅਗਲਾ ਵੀ ਕਰਾ ਲਿਆ, ਸਾਡੀ ਵੀਡੀਓ ਬਣੀ ਪਈ ਚੈੱਕ ਕਰਾਈ ਦੀ।
ਅੱਛਾ ਜੀ।
ਹਾਂ
ਲਓ ਜੀ, ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਤੇ ਦੁੱਧ ਤਿੰਨ ਕੁ ਲੀਟਰ।
ਭਾਈ, ਚੌਦਾਂ ਪੰਦਰਾਂ ਸਿੰਘਾਂ ਦੇ ਨਾ ਕੋਈ ਜਾਵੇ ਦੇ, ਇਹ ਨਾ ਕੋਈ ਸਿੰਘ ਖੁੱਲਾ ਆ, ਦੁੱਧ ਤੇ ਜਾਵੇ ਇਹਦੇ ਬਸ।
ਹਾਂਜੀ, ਬਿਲਕੁਲ ਜੀ।
ਦੁੱਧ ਵੇਖੇ ਕੀ ਕੀ ਕਰਦੀ ਏ।
ਸੋਲਾਂ ਸਤਾਰਾਂ ਲੀਟਰ।
ਪੰਦਰਾਂ ਕਿਲੋ ਭਾਈ ਲੀਟਰ ਦੁੱਧ ਆ।
ਲਓ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਆ ਝੋਟੀ ਨੇ ਭਰਿਆ ਵਾ, ਤੇ ਡੇਅਰੀ ਦੇ ਵਿੱਚੋਂ ਬਾਈ ਨੇ ਲਿਆਂਦੀ ਆ, ਤੇ ਥਣ ਕੋਲ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਡੇਅਰੀ ਚਵਾਈ ਹੈ, ਡੇਅਰੀ ਦਾ ਵੀਰ ਦਾ ਨੰਬਰ ਹੀ ਆਪਾਂ ਦੇ ਦਾਂਗੇ ਜਿਹਨੇ ਡੇਅਰੀ ਚਵਾਈ ਆ।
ਬਾਕੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ, ਅੱਖਾਂ 'ਚ ਵੀ ਆ ਗਈ ਆ।
ਨੀਲੀ ਜਾ ਗਈ
ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਅੱਠੀ ਪੈਰੀ ਮਿਲਦੀ ਬਾਈ ਜੀ?
ਭਾਈ ਭਾਵੇਂ ਦੋਵੇਂ ਟਾਈਮ ਚੋਲੇ ਤੇ ਕੋਈ ਅੱਠੀ ਪੈਰੀ ਚੋਲੇ, ਇਹ ਮਹੀਨਾ ਡੇਢ ਮਹੀਨੇ ਦੁੱਧ ਦੇ ਦੇਣਾ ਵਾ।
ਅੱਛਾ ਜੀ,
ਉਹ ਆਂਹਦੇ ਮਹੀਨਾ ਵੀ ਛੱਡਣੀ ਪੈਣੀ ਮੰਨ ਲਓ। ਬਾਕੀ ਬਰੀਡ ਬਰੂਡ ਚਵਾਈ ਇੱਕ ਨੰਬਰ ਦੀ ਲੱਗੀ, ਥਾਂ ਕੋਈ ਕਿਹੜਾ ਮੁੰਡਾ ਵੇਖੋ ਕਿੰਨਾ ਮੋਟਾ।
ਠੀਕ ਆ, ਠੀਕ ਆ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ ਤੇ ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਦੁੱਧ ਵਾਲੀ ਆ।
ਮੇਰਾ ਵੀ ਚੈੱਕ ਆਪਣੀ ਕਰਾਵੇ ਜਾ ਕੇ, ਪੰਜਾਂ ਚੌਂ ਤੱਕ ਆਪਣੀ ਗਾਰੰਟੀ ਫੁੱਲ ਆ।
ਅੱਛਾ ਜੀ, ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਇਹਦਾ ਮੁੱਲ ਹਾਂ ਨਾ ਪੈਂਹਠ ਹਜ਼ਾਰ ਰੁਪਈਆ ਜੀ।
ਲਓ ਜੀ, ਪੈਂਹਠ ਹਜ਼ਾਰ ਦੀ ਤੋਕੜ ਗੱਭਣ, ਇਹ ਵੀ ਚਲੋ ਦੋ ਢਾਈ ਮਹੀਨੇ ਕੁਛ।
ਇਹ ਚੋਂ ਹਜ਼ਾਰ ਇੱਕ ਜਿਹੜਾ ਚੌਂਹਠ ਹਜ਼ਾਰ ਦੀ ਭਾਈ ਦਵਾਂਗੇ ਵੀ ਹਾਂ ਨਾ ਜੀ।
ਠੀਕ ਹੈ। ਲਓ ਜੀ, ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਕਿ ਦਵਾਂਗੇ, ਹਾਂ ਨਾ ਹੀ।
ਹਾਂ
ਇਹ ਵੀ ਚਲੋ ਕੋਈ ਵੀਰ ਭਰਾ ਸਾਂਭ ਲੂਗਾ ਤੇ ਚਲੋ ਰੁਪਈਏ ਕਮੇਟੀ ਵਾਲਾ ਹਿਸਾਬ ਕਿਤਾਬ ਆ, ਚੈੱਕ ਕਰ ਸਕਦੇ ਬਾਕੀ।
ਭਾਈ, ਚੰਗੀ ਮੱਝ ਮਤਲਬ ਦੁੱਧ ਦੇਣੀ ਇੱਕ ਡੰਗਰਾਂ ਦਾ ਦੁੱਧ ਆ, ਤੇ ਚੱਡੇ ਕੁੜੇ ਫੁੱਟ ਫੁੱਟ ਬਾਹਰ ਆਉਂਦੀ ਤੇ ਬੰਦੀ ਆ।
ਅੱਛਾ ਜੀ, ਲਓ ਜੀ, ਬਾਕੀ ਚੰਗੇ ਆ ਪਸ਼ੂ ਬਾਈ ਦੇ ਕੋਲ ਸਾਰੇ।
ਹਾਂ, ਅੱਖਾਂ ਬਿੱਲੀਆਂ ਹੀ ਵੇਖ ਲਓ
ਤੇ ਫੇਰ ਆਪਾਂ ਇੱਧਰ ਦਿਖਾ ਦਿੰਦੇ ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਝੋਟੀ ਬਿਲਕੁਲ ਤਾਜ਼ੀ ਸੂਈ ਆ। ਇਹ ਵੀ ਚਲੋ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ। ਪਿੱਛੇ ਵੀ ਫੀਮੇਲ ਕਾਫ, ਤੁਹਾਨੂੰ ਪਤਾ ਇਹਦਾ ਇਹਦਾ ਵੀ ਡਬਲ ਫਾਇਦਾ ਵਾ।
ਭਾਈ, ਜਿੱਡੀ ਸੀਲ ਆ ਕੱਟੀ ਨਾ, ਜਿੱਡੀ ਕੱਟੀ ਸੀਲ ਆ, ਦਸ ਕਿਲੋ ਨੇ ਦੁੱਧ ਆ ਕੰਨੋਂ ਫੜੀ ਫਿਰਨਾ ਰਮਾਨ ਨਾਲ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਚਾਰੂ ਬੜੀ ਫਿਰ ਇਹਦੇ ਗਾੜੀ ਖਲ ਪਾ ਜੋ ਮਰਜੀ ਸੁੱਟੀ ਉਹ ਖਾਈ ਜਾਂਦੀ ਆ।
ਅੱਛਾ ਜੀ, ਤੇ ਆਹ ਲਓ ਜੀ, ਬੜੀ ਬਾਕੀ ਬਰੀਡ ਤਿਆਰ ਕਰਨੀ ਹੋਵੇ ਕਿਸੇ ਵੀਰ ਭਰਾ ਨੇ ਗਾਂ ਤੇ ਉਹਦੇ ਵਾਸਤੇ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਐਨ ਕੁੰਡੀ ਚੂਰ ਜਿਹਨੂੰ ਕਹਿ ਦਿੰਦੇ ਰਿੰਗ ਸਿੰਘ।
ਹਾਂ, ਲਾ ਕੇ ਮਾਰੋ ਮਾੜਾ ਮੂੰਹ ਦੇ ਲਾਗੇ ਕਰਕੇ
ਤੇ ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਤੁਹਾਨੂੰ ਆਪਾਂ। ਬਹੁਤ ਹੀ ਜ਼ਿਆਦਾ ਕਿਊਟ ਜਿਹਾ ਆ ਗਿਆ, ਉਹਦੇ ਅੱਖਾਂ 'ਚ ਵੀ ਤੇ ਮੱਥੇ ਦੇ ਫੁੱਲ ਬਲੇਰ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਬਾਕੀ ਚਲੋ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਚਲੋ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਲਾਓ, ਮੈਂ ਜੇਰ ਚੁੱਕਣਾ ਮੋੜ ਹੀ।
ਤੇ ਆ ਜੇਰ ਜੂਰ ਫੇਰ ਇੱਕ ਵਾਰ ਚੈੱਕ ਕਰ ਸਕਦੇ ਤੁਸੀਂ, ਪ੍ਰਾਣ ਪ੍ਰੋਪਰ ਪਾਤੀ ਆ ਜੇਰ ਵੱਲੋਂ, ਕੋਈ ਸ਼ੱਕ ਨਹੀਂ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।